Khalsa, Waheguru ji ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਸ ਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਨੇ, ਜੋ ਕਿ ਪਿਛਲੇ ਕਈ ਦਿਨਾਂ ਤੋਂ ਪਿੰਡ ਕੁੱਲਰੀਆਂ ਦੀ ਜਿਹੜੀ ਆਬਾਦਕਾਰ ਕਿਸਾਨਾਂ ਦੀ ਜ਼ਮੀਨ ਹੈ, ਉਹਦੇ ਹੱਕ ਲੈਣ ਲਈ ਡੀਐਸਪੀ ਬੁਢਲਾਡਾ ਦੇ ਦਫ਼ਤਰ ਅੱਗੇ ਪੱਕਾ ਧਰਨਾ ਲੱਗਿਆ ਹੋਇਆ ਹੈ। ਉਸ ਧਰਨੇ ਵਿੱਚ ਅੱਜ ਮਾਨਸਾ ਬਲਾਕ ਦੀ ਡਿਊਟੀ ਲੱਗੀ ਸੀ ਸਾਡੇ ਪਿੰਡ ਖਿਆਲਾ ਕਲਾਂ ਦੀ। ਅਸੀਂ ਇਸ ਸਮੇਂ ਜਿਹੜਾ ਸ਼ਾਮ ਦਾ ਲੰਗਰ ਪ੍ਰਸ਼ਾਦਾ ਹੈ, ਉਹ ਤਿਆਰ ਕਰ ਰਹੇ ਹਾਂ। ਸਬਜ਼ੀ, ਦਾਲ ਸਬਜ਼ਾ ਬਣਾ ਕੇ, ਉਸ ਤੋਂ ਬਾਅਦ ਰੋਟੀਆਂ ਤੇ ਆਪਦਾ ਜਿਹੜਾ ਸਾਰਾ ਪ੍ਰਬੰਧ ਹੈ ਜਿਹੜਾ ਸ਼ਾਮ ਦਾ, ਅਸੀਂ ਓਨਾ ਚਿਰ ਡਟੇ ਰਹਾਂਗੇ, ਆਪਣੇ ਹੱਕਾਂ ਦੀ ਖਾਤਰ ਓਨਾ ਚਿਰ ਲੜਦੇ ਰਹਾਂਗੇ ਜਿੰਨਾ ਚਿਰ ਸਾਨੂੰ ਆਪਣੇ ਹੱਕ ਨਹੀਂ ਮਿਲਦੇ ਉਹਨਾਂ ਵੀਰਾਂ ਦੇ, ਆਬਾਦਕਾਰ ਕਿਸਾਨਾਂ ਦੇ। ਤੇ ਜਿਹੜਾ ਕੁੱਲਰੀਆਂ ਵਾਲਾ ਮਸਲਾ ਸੀਗਾ ਆਪਣਾ, ਸੀਤਾ ਸਿੰਘ ਦੇ ਉੱਤੇ ਰਾਜੂ ਸਰਪੰਚ ਨੇ ਗੱਡੀ ਚੜਾ ਕੇ ਉਸ ਦਾ ਬਹੁਤ ਜ਼ਿਆਦਾ ਲੱਤਾਂ ਬਾਹਾਂ ਦਾ ਨੁਕਸਾਨ ਕੀਤਾ ਹੈ। ਉਹਨੂੰ ਹੱਕ ਨਹੀਂ ਮਿਲਦਾ ਤੇ ਇਸ ਰਾਜੂ ਤੇ ਉਹਦੇ ਗੁੰਡਿਆਂ ਉੱਤੇ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਅਸੀਂ ਇੱਥੇ ਡਟੇ ਰਹਾਂਗੇ, ਕੋਈ ਪਰਵਾਹ ਨਹੀਂ। ਲੰਗਰ ਹੈ ਜਿਹੜੇ ਪ੍ਰਸ਼ਾਦੇ, ਲੰਗਰ, ਆਟਾ, ਦਾਲ, ਜਿਹੜਾ ਵੀ ਸਾਡਾ ਚਾਹੀਦਾ ਉਹ ਸਾਡੇ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਨਗਰ ਸਮੁੰਦਰ ਹੁੰਦੇ ਨੇ, ਨਗਰਾਂ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ। ਤੇ ਅਸੀਂ ਇਸ ਟਾਈਮ ਪਿੰਡ ਖਿਆਲਾ ਕਲਾਂ ਦੇ ਅ, ਆਪਣੀ ਡਿਊਟੀ ਨਿਭਾ ਰਹੇ ਹਾਂਗੇ ਤੇ ਲੰਗਰ ਤਿਆਰ ਕਰ ਰਹੇ ਹਾਂ। ਪਿੰਡ ਭੈਣੀ ਬਾਗਾ, ਪਿੰਡ ਖਿਆਲਾ ਕਲਾਂ ਤੇ ਕੁੱਲਰੀਆਂ ਤੇ ਹੋਰ ਸਾਰੇ ਜਿੰਨੇ ਵੀ ਮੇਰੇ ਵੀਰ ਅਮ, ਬਲਾਕਾਂ ਦੀ ਡਿਊਟੀ ਲੱਗਦੀ ਹੈ, ਸਾਰੇ ਆਪਣੀ ਡਿਊਟੀ ਪੂਰੀ ਉਸ ਨਾਲ ਨਿਭਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ।